ਹਾਂਜੀ ਸਰ ਜੀ ਨਾਲਾ ਚੰਦ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਜੀ ਮਕਸੂਰਪੁਰ ਏਰੀਆ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਸੀ ਹੈ ਔਰ ਜਿਹੜਾ ਯੁੱਧ ਛੇੜਿਆ ਨਸ਼ਾ ਵਿਰੁੱਧ ਉਹਦੇ ਚ ਬੜੀ ਇੰਪੋਰਟੈਂਟ ਐਕਸਰਸਾਈਜ਼ ਅੱਜ ਕੀਤੀ ਜਾ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ ਇਹ ਬੜਾ ਨਟੋਰੀਅਸ ਡਰੱਗਸ ਸਮਗਲਰ ਹੈਗਾ ਗੁਰਮੀਤ ਸਿੰਘ ਉਹਨੇ ਨਾਰਕੋਟਿਕ ਤੇ ਇਲਗੋਟਨ ਮਨੀ ਨਾਲੇ ਜਿਹੜਾ ਘਰ ਬਣਾਇਆ ਸੀ ਉਦੀ ਡੈਮੋਲੇਸ਼ਨ ਦੇ ਆਰਡਰ ਕੀਤੇ ਕਾਰਪੋਰੇਸ਼ਨ ਨੇ ਔਰ ਪੁਲਿਸ ਹੈਲਪ ਸਟੇਸ਼ਨ ਤੋਂ ਮੰਗੀ ਸੀ ਉਹਦੇ ਤਹਿਤ ਆਪਾਂ ਇੱਥੇ ਖੜੇ ਹਾਂ ਮਕਬੂਲਪੁਰਾ ਏਰੀਏ ਜਿਹਦਾ ਪਿਛੋਕੜ ਦੇਖੀਏ ਗੁਰਮੀਤ ਸਿੰਘ ਇਸ ਵੇਲੇ ਵੀ ਜੇਲ੍ਹ 'ਚ ਹੈ ਔਰ ਉਹ ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ ਐਸਐਸਓਸੀ ਮੁਹੱਲੀ ਵੱਲੋਂ ਕਮਰਸ਼ੀਅਲ ਕੁਆਂਟੀਟੀ 'ਚੋਂ ਜੇਲ੍ਹ 'ਚ ਇਸ ਤੋਂ ਇਲਾਵਾ ਸੁਲਤਾਨਵਿੰਡ ਤੇ ਜਿਹੜਾ ਮਕਬੂਲਪੁਰਾ ਇੱਥੇ ਵੀ ਉਹਦੇ ਖਿਲਾਫ ਪਰਚੇ ਦਰਜ ਨੇ ਉਹ ਇਹਦੇ ਨਾਲ ਇੱਕ ਬੜਾ ਸਟਰੋਂਗ ਮੈਸੇਜ ਜਾਂਦਾ ਕਿ ਜਿਹੜੇ ਗਲਤ ਕਮਾਈ ਨਾਲ ਅਸੀਂ ਇਹ ਚੀਜ਼ਾਂ ਬਣਾਈਆਂ ਉਹਤੇ ਇਲੀਗਲ ਜਿਹੜੀ ਚੀਜ਼ ਹੈ ਗੈਰ ਕਾਨੂੰਨੀ ਹੈ ਉਹਦੇ ਤੇ ਕਾਰਵਾਈ ਹੁੰਦੀ ਤਾਂ ਸਰ ਕਿੰਨੇ ਮਕਾਨ ਇਸੇ ਵੱਲੋਂ ਤਿਆਰ ਕੀਤੇ ਗਏ ਨੇ ਜੀ ਮਕਬੂਲਪੁਰੀ ਏਰੀਆ ਦੇ ਵਿੱਚ ਦੇਖੋ ਸਾਨੂੰ ਤਾਂ ਜਿਹੜਾ ਇਹ ਇਹਦਾ ਹੀ ਆਰਡਰ ਮਿਲਿਆ ਕਾਰਪੋਰੇਸ਼ਨ ਵੱਲੋਂ ਉੱਤੇ ਹੀ ਕਾਰਵਾਈ ਅੱਜ ਹੋ ਰਹੀ ਹੈ ਨਹੀਂ ਉਸ ਤੋਂ ਵੀ ਇਹਦੇ ਘਰ ਨੇ ਕਾਰਵਾਈ ਇਹ ਪ੍ਰੋਪਰਟੀ ਸਾਰਾ ਅਬੈਂਡਨਡਾ ਹੈ ਜਾਂ ਕੋਈ ਰਹਿੰਦਾ ਇੱਥੇ ਕੋਈ ਦੇਖਦੇ ਹਾਂ ਜੀ ਹੁਣ ਸਾਰਾ ਤੁਹਾਡੇ ਸਾਹਮਣੇ ਹੈ ਕਾਰਪੋਰੇਸ਼ਨ ਵਾਲਿਆਂ ਨੇ ਦੇਖਿਆ ਹੀ ਹੋਣਾ ਇਹ ਹਾਲ ਦਾ ਮੈਂ ਤਾਂ ਆਹੀਂ ਪਹਿਲਾਂ ਤੁਸੀਂ ਚਾਹ ਬਾਈਟ ਦੇ ਦਿਓ ਮੈਂ ਤਾਂ ਫਿਰ ਇਸ ਕਰਕੇ ਪਹਿਲਾਂ ਬਾਈਟ ਦੇ ਰਿਹਾ ਹੁਣੇ ਉੱਥੇ ਮੌਕੇ ਤੇ ਜਾ ਕੇ ਗੱਲ ਵੀ ਕਰ ਲੈਣੇ ਕਾਰਪੋਰੇਸ਼ਨ ਨਾਲ ਕਿੰਨਾ ਕ ਇੰਪੈਕਟ ਸਰ ਦੇਖਣ ਨੂੰ ਮਿਲਿਆ ਜਿਹੜਾ ਯੋਧਨਾਸ਼ਾ ਵਿਰੁੱਧ ਤੇ ਹੈ ਵੀ ਮਹਿੰਮ ਕੀਤੀ ਗਈ ਚਲੋ ਦੇਖੋ ਬਹੁਤ ਵੱਡਾ ਇੰਪੈਕਟ ਮਿਲਿਆ ਜੇ ਤੁਸੀਂ ਆਪਣੇ ਸਾਡੀ ਕਮਿਸ਼ਨਰੇਟ ਦੀ ਗੱਲ ਕਰੀਏ ਆਪਾਂ ਜੀ ਤਾਂ ਮੈਂ ਤੁਹਾਡਾ ਨਾਲ ਸ਼ੇਅਰ ਹੀ ਕਰ ਦਿੰਨਾ ਇਹਦੇ ਚ ਮਾਰਚ ਮਾਰਚ ਮਹੀਨੇ ਦੇ ਵਿੱਚ 125 ਬੰਦੇ ਜਿਹੜੇ ਆ ਕੇਸ 125 ਕੇਸ ਰਜਿਸਟਰ ਹੋਏ ਆ 237 ਡਰੱਗ ਸਮਗਲਰ ਤੇ ਪੈਟਲਰ ਫੜੇ ਗਏ ਆ 237 36.36 ਕਿਲੋਗ੍ਰam ਹੀਰੋਇਨ ਫੜੀ ਗਈ ਹੈ 1 ਮਹੀਨੇ ਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਏਰੀਏ 2.1 2.1 ਕਿਲੋ ਓਪੀਐਮ ਹੈ 10 ਲੱਖ 50 ਹਜ਼ਾਰ ਡਰੱਗ ਮਨੀ ਫੜੀ ਗਈ ਹੈ ਔਰ 4 ਜਿਹੜੇ 4 ਵੀਲਰ ਨੇ ਜਿਹੜੇ ਗੱਡੀਆਂ ਫੜੀਆਂ ਗਏ ਵਹੀਕਲਸ ਉਹ 5 ਐ 4 ਵੀਲਰਸ ਤੇ 13 2 ਵੀਲਰਸ ਨੇ ਜੇ ਵੱਡੀ ਮੱਛੀ ਦੀ ਗੱਲ ਕਰੀਏ ਤੇ ਜਿਹੜੀ 2 ਕਿਲੋ ਤੇ ਉਹਦੇ ਵਾਹ ਵਾਲੀ ਨੂੰ ਅਸੀਂ ਮੰਨਦੇ ਆ ਹੀਰੋਇਨ ਰਿਕਵਰੀ ਦੇ ਵਿੱਚ ਉਹ 9 ਬੰਦੇ ਫੜੇ ਗਏ ਇਹੋ ਜੇ ਤਸੰਦ ਵਿੱਚ ਮਾਰਚ ਮਾਰਚ ਮਹੀਨੇ ਦੇ ਵਿੱਚ ਔਰ 4 ਜਿਹੜੀਆਂ ਡੈਮੋਲੇਸ਼ਨਸ ਕੀਤੀਆਂ ਗਈਆਂ ਸਵਰਗਾਂ ਦੀ ਪ੍ਰਾਪਰਟੀ ਦੀਆਂ ਇਹ ਪੰਜਵੀਂ ਐ ਔਰ ਜੇ ਇਨਕਾਊਂਟਰਸ ਜਿਹੜੇ ਪੁਲਿਸ ਨਾਲ ਹੋਏ ਆ ਲੋਕਾਂ ਦੇ ਜਿਹੜੇ ਜਿਹਨਾਂ ਨੇ ਫਾਇਰ ਕੀਤਾ ਪੁਲਿਸ ਤੋਂ ਪੰਜ ਹੋਏ ਮਾਰਚ ਮਹੀਨੇ ਦੇ ਵਿੱਚ ਸੋ ਇਹ ਕਾਫੀ ਮੈਨੂੰ ਸਲਾਘਾਯੋਗ ਕਾਰਵਾਈ ਸਮਝਦਾ ਤੁਸੀਂ ਵੀ ਸਮਝਦੇ ਹੋ 36 ਕਿਲੋ ਹਿਰੋਇਨ ਔਰ ਨੋ ਵੱਡੀਆਂ ਮੱਛੀਆਂ ਜਿਹ ਚਮੋਲਕ ਸਿੰਘ ਤੋਂ ਉਹਦਾ ਮੁੰਡਾ ਸੀਗੇ ਉਹ ਤੁਹਾਨੂੰ ਨਾ ਪਹਿਲਾਂ ਵੀ ਸ਼ੇਅਰ ਕੀਤਾ ਇੱਕ ਉਹ ਜਿਹੜਾ ਮਜੀਠਾ ਰੋਡ ਦੇ ਉੱਤੇ ਅ ਥਾਣੇ ਦੇ ਵਿੱਚ ਜਿਹੜਾ ਫੜਿਆ ਗਿਆ ਸੀਗਾ 8 ਕਿਲੋ ਉਹਦੇ ਨਾਲ ਲਗਜੀ ਕਾਰਨਾ ਤਰਮਿੰਦਰ ਸਿੰਘ ਉਹ ਵੀ ਇੱਕ ਵਿਸ਼ੇਸ਼ ਆਪਾ ਮੰਨ ਸਕਦੇ